ਸਲਾਮ ਕਰਨਾ ਹੈ।
ਹਾਂਜੀ ਹਾਂਜੀ ਮਾਤਾ ਜੀ।
ਕੋਈ ਫਿਕਰ ਨਹੀਂ ਕਰਨਾ, ਅਸੀਂ ਨਾਲ ਆ ਤੁਹਾਡੇ, ਠੀਕ ਹੈ? ਕੋਈ ਤੁਹਾਨੂੰ ਫਿਕਰ ਨਹੀਂ ਕਰਨ ਦੀ ਲੋੜ।
ਇਵੇਂ ਹੀ ਹੈ ਪੁੱਤਰ, ਤੁਹਾਡੇ ਸਿਰ ਤੇ, ਸਰਕਾਰਾਂ ਦੇ ਸਿਰ ਤੇ ਜਨਤਾ ਹੈ।
ਕੋਈ ਨਹੀਂ ਮਾਤਾ ਜੀ, ਤੁਸੀਂ ਘਬਰਾਓ ਨਾ।
ਤੁਹਾਡੇ ਵਰਗੇ ਬਜ਼ੁਰਗ ਬੈਠੇ ਨੇ, ਸਾਨੂੰ ਮਾਣ ਹੈ ਇਸ ਗੱਲ ਦਾ।
ਹਾਂ ਪੁੱਤਰ, ਮੇਰੀ ਤਾਂ ਬੜੀ ਉਮਰ ਹੈ, ਮੈਂ ਤਾਂ ਛੇਵਾਂ ਹੜ ਪਈ ਵੇਹਨੀ ਆ ਪਾਕਿਸਤਾਨ ਦੇ ਮਹਿੜਾਂ ਦੀ ਆ। 100 ਸਾਲ ਦੀ ਮੇਰੀ ਉਮਰ ਹੈ, ਮਾੜੀ ਮੋਟੀ ਨਹੀਂ ਆ।
ਜੀ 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 ਤੁਹਾਡੀ ਸਿਹਤ ਵਾ ਠੀਕ ਹੈ?
ਮੈਂਬਰਾਂ ਬਾਰੇ ਜਾਣੀ
ਅਜੇ ਤਾਂ ਦਵਾਈ ਦੀ ਦੇ ਕੇ ਬਚਾਈ ਖੜੇ।
ਹਾਂ, ਬੜੀ ਹੈ ਮੇਰੀ ਸਿਹਤ।
ਆ ਰਿਹਾ।
ਮਾਤਾ ਜੀ ਨੇ ਦਿਲ ਖੁਸ਼ ਕਰਤਾ। ਹੁਣ ਅਸੀਂ ਸਾਰਾ ਦਿਨ ਭੱਜੇ ਫਿਰਾਂਗੇ।
ਮੈਂ ਉਹਨਾਂ ਨੂੰ ਮਿੰਨਤਾਂ ਕੀਤੀ, ਚਲੋ ਬਾਹਰ, ਕਹਿੰਦੇ ਨਹੀਂ ਜਾਣਾ, ਕਹਿੰਦਾ ਘਰ ਨਹੀਂ ਛੱਡਣਾ।
ਹੋਰ ਕੀ ਹਾਲ ਹੈ ਤੁਹਾਡਾ?
ਹਾਂਜੀ, ਅੱਜ ਅਸੀਂ ਪਿੰਡਾਂ ਦਾ ਦੌਰਾ ਕੀਤਾ ਸੀ, ਜਿਹੜੀਆਂ ਢਾਣੀਆਂ ਪਾਣੀ ਦੇ ਵਿੱਚ ਘਿਰ ਗਈਆਂ ਹੈਗੀਆਂ, ਉਹਨਾਂ ਦੇ ਦੌਰਾ ਅਸੀਂ ਕੀਤਾ ਸੀ ਐਨਡੀਆਰਐਫ ਦੇ ਟੀਮ ਦੇ ਨਾਲ, ਤੇ ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਵੀ ਉੱਚੀਆਂ ਥਾਵਾਂ ਤੇ ਆਉਣ, ਤੇ ਜੇ ਕੋਈ ਮੈਡੀਕਲ ਸਹਾਇਤਾ ਚਾਹੀਦੀ ਹੈ, ਕੋਈ ਖਾਣਾ ਚਾਹੀਦਾ ਹੈ, ਕੋਈ ਕੈਟਲ ਫੀਡ ਚਾਹੀਦੀ ਹੈ, ਸਾਫ਼ ਪਾਣੀ ਦਾ ਚਾਹੀਦਾ ਹੈ, ਅਸੀਂ ਉਹ ਉੱਥੋਂ ਡਿਮਾਂਡ ਲੈ ਕੇ ਤੇ ਉਹਨਾਂ ਨੂੰ ਉਸੇ ਤਰੀਕੇ ਨਾਲ ਸਪਲਾਈ ਕਰਾਂਗੇ। ਜਿਹੜਾ ਲੰਚ ਤੇ ਡਿਨਰ ਦਾ ਵੀ ਅਸੀਂ ਪੱਕਾ ਰਾਸ਼ਨ ਦਾ ਵੀ ਇੰਤਜ਼ਾਮ ਕਰ ਰਹੇ ਹੈਗੇ ਹਾਂ। ਪੀਣ ਵਾਲੀ ਪਾਣੀ ਦੀਆਂ ਬੋਤਲਾਂ ਤੇ ਪੱਕਾ ਰਾਸ਼ਨ ਵੀ ਅਸੀਂ ਘਰੋਂ ਘਰੀ ਪਹੁੰਚਾਵਾਂਗੇ। ਅਸੀਂ ਘਰਾਂ ਦੀ ਗਿਣਤੀ ਆਪ ਖੁਦ ਲੈ ਕੇ ਆਏ ਹਾਂ ਐਨਡੀਆਰਐਫ ਦੀ ਟੀਮ ਦੇ ਨਾਲ।
ਨਾਲ ਸਾਡੇ ਐਨਡੀਆਰਐਫ ਦੀਆਂ ਟੀਮਾਂ ਸੀ, ਬਿਲਕੁਲ ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਆਏ ਹਾਂ। ਜਿੱਥੇ ਵੀ ਕੋਈ ਥੋੜੀ ਬਹੁਤੀ ਦਿੱਕਤ ਆ, ਰਾਸ਼ਨ ਵਗੈਰਾ ਸਾਰਾ ਉਹਨੂੰ ਟਾਈਮਲੀ ਪਹੁੰਚ ਰਿਹਾ ਵਾ, ਬੋਟਸ ਵਗੈਰਾ ਦਾ ਵੀ ਸਾਰਾ ਇੰਤਜ਼ਾਮ ਹੈ। ਸੋ ਸਾਡੇ ਵੱਲੋਂ 24x7 ਜਿੱਥੇ ਵੀ ਕੋਈ ਪ੍ਰੋਬਲਮ ਹੈ, ਕੋਈ ਇਸ਼ੂ ਹੈ, ਉਹਨੂੰ ਅਸੀਂ ਹੱਲ ਕਰਨ ਦੇ ਵਿੱਚ ਜਿਹੜਾ ਕਰ ਰਹੇ ਹਾਂ। ਜਿਹੜਾ ਨੈਕਸਟ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਜਿੰਨੀ ਦੇਰ ਤੱਕ ਇਹ ਜਿਹੜਾ ਫਲੱਡ ਜਿਹੜਾ ਰਿਡਿਊਸ ਨਹੀਂ ਹੋ ਜਾਂਦਾ ਪਾਣੀ, ਉਨੀ ਦੇਰ ਤੱਕ ਅਸੀਂ ਇਸੇ ਏਰੀਏ ਦੇ ਵਿੱਚ ਮੌਜੂਦ ਹਾਂ। ਹਰ ਟਾਈਮ ਜਿਹੜੀ ਇਹਨਾਂ ਦੀ ਸਹਾਇਤਾ ਲਈ ਜਿਹੜੀ ਤਿਆਰ ਹਾਂ।